ਰਘਬੀਰ।
ਆ ਜਾ ਚਾਚਾ।
ਬੈਠਾ ਵਾਂ?
ਆ ਬੈਠਾ ਵਾਂ ਕਿ ਹੋਰ ਮੈਂ ਕਰਨਾ ਵਾ?
ਕੀ ਕਰਨ ਡਿਆ?
ਉਹ ਕਰਨਾ ਕਿ ਦੋ ਤਿੰਨ ਫੋਨ ਲਾਤਾ ਹੀ, ਚੁੱਕਦੀ ਕੋਈ ਨਹੀਂ।
ਚੁੱਕਿਆ ਕਿਸੇ ਨੇ ਵੀ ਨਹੀਂਗਾ?
ਨਾ।
ਹਾਂ।
ਸਹੁਰੇ ਦੇ ਮੈਂ ਲੈ ਮੈਂ ਉਹਨਾਂ ਦੇ ਅੱਗੇ ਨਹੀਂ ਚੁੱਕਿਆ, ਹੁਣ ਕਿੱਥੋਂ ਨਾ ਚੁੱਕਣਾ।
ਮੈਂ ਕਿਹਾ ਪੁੱਛਾਂ ਤੈਨੂੰ ਭਲਾ ਵੀ ਲੱਗੀ ਕੋਈ ਖਬਰ ਖੁਬਰ?
ਖਬਰ ਤੇ ਕੋਈ ਨਹੀਂ ਲੱਗੀ।
ਵੀ ਠੀਕ ਠਾਕ ਹੀ ਉੱਥੇ? ਹਾਂ।
ਉਹ ਜਿਹੜੀ ਰੇਲ ਗੱਡੀ ਵਾਲੀ ਵੀਡੀਓ ਹੈ ਨਾ ਤੇਰੀ ਤੇ ਚਾਚੀ ਵਾਲੀ, ਉਹ ਤੇ ਦਿੱਤੀ, ਉਹ ਡਿਲੀਟ ਕਰ ਉਹਨਾਂ ਨੇ।
ਹਾਂ। ਅੱਛਾ, ਲੱਗ ਗਿਆ ਪਤਾ?
ਤੇ ਹੁਣ ਆਹੋ, ਉਹ ਮੈਂ ਵੇਖਣਾ ਹੁਣ ਉਹ ਨਹੀਂ ਸ਼ੋਅ ਹੁੰਦੀ।
ਅੱਛਾ।
ਹੁਣ ਤੇਰੀ ਇਹ ਕਿਹੜੀ ਤੂੰ ਮੰਜੇ ਦੇ ਬਾਲੇ ਡਹਿ ਕੱਢਣ, ਉਹ ਰਹਿ ਗਈ ਉਹ, ਤੇ ਜਿੱਤੇ ਮੈਂ ਮਹਾਰਾਜਾ ਬਣਿਆ ਉਹ ਰਹਿ ਗਈ ਉਹ।
ਹਾਂ।
ਬੰਦਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਜਦੋਂ ਉਹ ਡਿਲੀਟ ਹੋ ਗਈ।
ਇਹ ਕਟਾ ਕੇ ਹੀ ਆਉਣਗੇ ਹੁਣ।
ਨਹੀਂ, ਜਦੋਂ ਉਹ ਡਿਲੀਟ ਕਰਤੀ ਤੇ ਇਹ ਡਿਲੀਟ ਕਰਨ ਦਾ ਪੀੜ ਹੁੰਦੀ ਹੈ।
ਹਾਂ। ਨਹੀਂ, ਕਰਾ ਕੇ ਹੀ ਆਉਣਗੇ ਡਿਲੀਟ।
ਉਹ ਗੱਲ ਕਿ ਆਪਣੀ ਕੁੜੀ ਹੀ ਵਿੱਚ ਉਹਦੇ, ਉਹ ਡਿਲੀਟ ਕਰਤੀ, ਅਸੀਂ ਬਗਾਨੇ ਹੀ ਹੋਏ ਨਾ ਫਿਰ ਦੋਵੇਂ ਜਾਣੇ ਕਿ ਸਾਡਾ ਚੱਜ ਨਾਲ ਜਲੂਸ ਕੱਢਣਗੇ ਰੀਝ ਨਾਲ।
ਛੁਰਲੀਆਂ ਗਈਆਂ ਵਾ, ਹੁਣ ਕਟਾ ਕੇ ਹੀ ਆਉਣਗੀਆਂ, ਵੇਖੀ।
ਓਏ ਚਾਚਾ, ਇਹ ਸਾਡੇ ਸਾਹਮਣੇ ਰੌਲਾ ਪਾਉਂਦੀਆਂ, ਉੱਥੇ ਉਹਨਾਂ ਉਹਨਾਂ ਦੀ ਬੋਲੀ ਬੋਲਣੀ ਵੇਖ ਲਈ। ਫਿਰ ਉਹ ਗਈਆਂ ਤੇ ਆਪਣੀ ਉਹਨਾਂ ਕਟਾ ਲਈ ਨਾ, ਸਾਡੀ ਦੋਵਾਂ ਦੀ ਤੀ ਨਾ ਕੱਟੀ ਗਈ।
ਉਤਰਾ ਗਲਤੀ ਹੋ ਗਈ ਰਘਬੀਰ, ਸਾਡੇ ਚੋਂ ਇੱਕ ਜਾਣੇ ਨੂੰ ਜ਼ਰੂਰ ਨਾਲ ਜਾਣਾ ਚਾਹੀਦਾ ਸੀ।
ਮੈਂ ਤੇ ਤੈਨੂੰ ਚਾਚਾ ਕਿਹਾ ਤੂੰ ਚੱਲ ਜਾ, ਮੈਂ ਤੇ ਨਹੀਂ ਜਾਣਾ ਹੁਣ।
ਉਹ ਯਾਰ ਅਸੀਂ ਆਖਿਆ ਫੇਰ ਉਹ ਮੈਂ ਕਿਹਾ ਮਾਨੀ ਨਹੀਂ ਗੱਲ ਤੇ ਫੇਰ ਵੀ ਮਨ ਸੜ ਗਿਆ ਸੀ, ਜੀ ਨਹੀਂ ਕੀਤਾ ਜਾਂਦਾ। ਅਸੀਂ ਆਖਿਆ ਵੀ ਤੁਸੀਂ ਦੋਵੇਂ ਪੇਕੇ ਵਾਲੀਆਂ ਤੁਸੀਂ ਜਾਓ।
ਉਹ ਜਗ੍ਹਾ ਮੈਂ ਬਈ ਮੈਨੂੰ ਮੈਨੂੰ ਬਲਜੀਤ ਰੁਖੀ ਰੁਖੀ ਆਂਦੀ ਸੀ ਕਿ ਚੱਲ ਜਾਂਦੇ ਆ ਸਾਥ ਲਈ ਮੋੜ ਆਵਾਂਗੇ।
ਹੂੰ।
ਮੈਂ ਕਿਹਾ, ਬਲਜੀਤ ਮੈਂ ਨਹੀਂ ਜਾਣਾ, ਅੱਗੇ ਤੁਸੀਂ ਬਹਾਨਾ ਲਾਉਂਦੇ ਆ ਕਿ ਸ਼ਰਾਬ ਪੀ ਕੇ ਜਲੂਸ ਨਿਕਲਿਆ, ਹੁਣ ਮੇਰਾ ਉਹਨੇ ਸੋਫੀ ਦਾ ਕੱਢਿਆ, ਤੇ ਜੇ ਮੈਂ ਹੁਣ ਗਿਆ ਹੁਣ ਫਿਰ ਗੁੱਸੇ 'ਚ ਮੈਂ ਕੋਈ ਮੂੰਹੋਂ ਬੋਲ ਬੋਲ ਨਿਕਲ ਗਿਆ ਨਾ, ਤੁਸੀਂ ਕਹਿਣਾ ਸਭ ਕੁਝ ਸੈੱਟ ਅਸੀਂ ਕਰ ਦੇਣਾ ਹੈ, ਤੂੰ ਜਾ ਕੇ ਮੰਦਾ ਚੰਗਾ ਬੋਲਿਆ, ਮੈਂ ਤਾਂ ਨਹੀਂ ਹੋ ਗਿਆ, ਸੱਚ ਦੱਸਾਂ ਤੁਹਾਨੂੰ।
ਮੈਂ ਕਿ ਕਪੱਤੋਂ ਡਰ ਗਿਆ।
ਕਪੱਤੋਂ ਡਰ ਗਿਆ ਮੈਂ, ਡਰਨਾ ਹੀ ਚੰਗਾ ਵਾ, ਸਮਾਂ ਨੀਗਾ ਚੰਗਾ ਹੁਣ।
ਚੰਗਾ ਹੋ ਗਿਆ। ਉਹ ਨਹੀਂ ਡਰਨਾ ਹੀ ਚੰਗਾ, ਸਮਾਂ ਨਹੀਂਗਾ ਚੰਗਾ। ਰਿਸ਼ਤੇਦਾਰੀਆਂ ਤੇ ਅੱਗੇ ਨਹੀਂ ਕੋਈ ਮਿਲਣ ਵਾਲੀਆਂ ਰਹਿ ਗਈਆਂ, ਨਾ ਕੋਈ ਮਿਲਦਾ ਹੀ ਆ, ਠੀਕ ਨਹੀਂ?
ਤੇ ਹੋਰ
ਇਹ ਆ ਵੀ ਹੁਣ ਸਹੁਰੇ ਆ, ਉਹ ਵੀ ਥੋੜਾ ਛੱਡ ਦੇਣੇ ਆ।
ਮੈਂ ਤਾਂ ਕਿਹਾ ਮੈਂ ਤੁਸੀਂ ਜਾਓ, ਮੇਰੇ ਨੂੰ ਸਾਥ ਦਿਹਾੜੀ ਹੋਏ, ਮੇਰੇ ਨੂੰ ਰਾਤ ਰਹਿ ਪਿਓ, ਮੈਨੂੰ ਕੋਈ ਮਤਲਬ ਨਹੀਂ, ਦੋ ਟਿੱਕੀਆਂ ਅਸੀਂ ਚਾਚਾ ਭਤੀਜਾ ਲਾ ਕੇ ਖਾ ਲਾਂਗੇ, ਕੋਈ ਗੱਲ ਨਹੀਂ।
ਉਹ ਤੇ ਚੱਲ ਖਾਧੀਆਂ ਹੀ ਜਾਣਗੀਆਂ, ਟਿੱਕੀਆਂ ਖਾਵਾਂਗੇ ਨਾ, ਨਾ ਹੋਊਗਾ ਤਾਂ ਹਰ ਕੇ ਚੌਲ ਹੀ ਬਣਾ ਲਾਂਗੇ, ਹੋਰ ਫਿਰ ਕੀ ਕਰਨਾ ਵਾ।
ਆਹ ਨਹੀਂ ਕੋਈ ਨਹੀਂ, ਆਟਾ ਉਟਾ ਤੇ
ਅੱਛਾ, ਉਹ ਉਹ ਕੱਟੀ ਗਈ ਦੂਜੀ ਰੇਲ ਗੱਡੀ ਵਾਲੀ?
ਆਹ ਰੇਲ ਗੱਡੀ ਵਾਲੀ ਕੱਟਤੀ ਉਹਨਾਂ ਨੇ।
ਅੱਛਾ।
ਉਹ ਹੁਣ ਮੈਂ ਵੇਖਣ ਡਿਆ ਕਿ ਤੇਰੀ ਤੇ ਮੇਰੀ ਰਹਿ ਗਈ ਓ।
ਇਹਨਾਂ ਨੇ ਫਿਰ ਰਾਮ ਰੌਲਾ ਪਾਇਆ ਹੋਣਾ ਜਾ ਕੇ, ਤਾਂ ਹੀ ਉਹਨਾਂ ਕੱਟੀ ਉਹ।
ਮੈਨੂੰ ਤੇ ਇਸ ਗੱਲ ਦਾ ਗੁੱਸਾ ਨਹੀਂ ਕਿ ਉਹ ਕੱਟ ਦਿੰਦੇ, ਇਹ ਵੀ ਕੱਟ ਦੋ। ਮੈਂ ਤਾਂ ਬੋਲ ਕੇ ਵੀ ਹਰ ਕੇ ਮੈਸੇਜ ਪਾਇਆ ਕਿ ਜਿੱਥੇ ਕੁੜੀ ਆਪਣੀ ਉਹ ਤੇ ਕੱਟਤੀਆਂ ਜੇ, ਤੇ ਜਿੱਥੇ ਪ੍ਰਾਹੁਣੇ ਦੋ ਹੀ ਉਹ ਇਹ ਵੀ ਕੱਟ ਦੇਣ ਕਿ ਇਹ ਕੋਈ ਵੱਖਰਾ ਤਮਾਸ਼ਾ ਲਾਉਣਾ ਹੋਰ।
ਅੱਛਾ। ਹਾਂ। ਪ੍ਰਾਹੁਣਿਆਂ ਦਾ ਵੱਖਰੇ ਕਾ ਜਲੂਸ ਕੱਢਿਆ ਇਹਨਾਂ ਨੇ ਹੈ।
ਆਹ ਅਜੇ ਵੇਖਿਆ ਨਹੀਂਗਾ ਕਿਸੇ ਨੇ ਵੀ। ਆਪੇ ਕੋਈ ਨਾ ਕੋਈ ਵੇਖੂਗਾ ਹੀ ਨਾ। ਮੈਂ ਤਾਂ ਬਲਜੀਤ ਨੂੰ ਵੀ ਫੋਨ ਲਾਇਆ, ਉਹਨੇ ਵੀ ਨੀ ਚੁੱਕਿਆ। ਮੈਂ ਤਾਂ ਡੇਂਗ ਤੂੰ ਤੂੰ ਮੈਂ ਮੈਂ ਹੁਣ
ਲਾ ਕੇ ਫੇਰ ਵੇਖੀ ਭਲਾ ਜੇ ਲੱਗਦਾ ਤੇ।
ਕੋਈ ਨੀ, ਘੜੀ ਕੁ ਠਹਿਰ ਕੇ ਵੇਖਣਾ ਲਾ ਕੇ ਫੇਰ ਕੀ ਆਂਦੀਆਂ, ਚੁੱਕਦਾ ਕਿ ਨਹੀਂ ਕੋਈ ਚੁੱਕਦਾ।
ਆਹੋ।
ਤੂੰ ਕਿੱਥੋਂ ਆਇਆ ਹੁਣ?
ਆ ਜਾਣਗੀਆਂ ਅੱਜ।
ਪਤਾ ਕੋਈ ਨਹੀਂ ਹਜੇ।
ਹੂੰ।
ਤੇ ਤੂੰ ਕਿੱਧਰੋਂ ਆਇਆ ਹੁਣ?
ਮੈਂ ਤੇ ਉਹ ਬੰਬੀ ਵੱਲ ਗਿਆ ਸੀ ਭਰਾਵਾ।
ਅੱਛਾ।
ਉੱਥੇ ਉਹ ਡੇਰੇ ਵਾਲੇ ਉਹ ਵੀ ਡੇ ਆਖਣ, ਆਂਦੇ ਰਘਬੀਰ ਤੁਹਾਡਾ ਬੜਾ ਪਰਾਲੀ ਤੇ ਚੜਿਆ ਤੇ ਤੂੰ ਆਂਦਾ ਬੜੀ ਰੇਲ ਗੱਡੀਆਂ ਆਂਦਾ ਬੜੀਆਂ ਰੇਲ ਗੱਡੀਆਂ ਚਲਾਉਂਦੇ ਭਰਾਵਾ।
ਉਹ ਕਹਾ ਕੀ ਕਰੀਏ ਭਰਾਵਾ,
ਮੈਂ ਨਾ ਉਹਨਾਂ ਦੀਆਂ ਨੌਵਾਂ ਧੀਆਂ ਸੁਣ ਡਈਆਂ ਤੇ ਮੈਂ ਉਹ ਹੱਸਣ ਏਦਾਂ ਸ਼ੌਲ 'ਚ ਮੂੰਹ ਲੈ ਕੇ, ਤੇ ਮੈਨੂੰ ਸ਼ਰਮੀ ਮਾਰ ਗਈ।
ਚਾਚਾ ਗੱਲ ਪਤਾ ਕੀ ਆ,
ਮੈਂ ਤੇ ਉਹਨਾਂ ਦੇ ਘਰ ਅੰਦਰ ਵੜਨਾ ਸੀ, ਮੈਂ ਗੇਟੋਂ ਹੀ ਪਿਛਾਂਹ ਮੁੜ ਆਇਆ।
ਹੈ ਤੇ ਗੱਲ ਹੀ ਚੰਗੀ, ਪਰ ਉਹ ਸਾਨੂੰ ਅਸੀਂ ਆਪਣੇ ਹੋਸ਼ 'ਚ ਹੁੰਦੇ ਨਾ, ਫੇਰ ਸਾਨੂੰ ਪਤਾ ਹੋਣਾ ਸੀ ਕਿ ਇਹ ਕੀ ਨਹੀਂ ਕਰਨਾ।
ਹੂੰ ਕ- ਚੰਗੀ।
ਜਦੋਂ ਸਾਨੂੰ ਕੋਈ ਆਪਣੀ ਸੁੱਧ ਬੁੱਧ ਨਹੀਂ ਤਾਂ ਗੁੱਸਾ ਚੜਦਾ ਹੀ ਉਹ।
ਮੈਂ ਆਖਿਆ ਘਰੇ ਆਂਦਾ ਵੀ ਇਹ ਗੱਲ ਬੜੀ ਚੰਗੀ ਸੀ,
ਨਹੀਂ ਨਹੀਂ, ਜੇ ਅਸੀਂ ਆਪਣੀ ਸੁੱਧ ਬੁੱਧ 'ਚ ਹੁੰਦੇ ਸਾਨੂੰ ਪਤਾ ਨਹੀਂ ਕੀ ਕਰਤੂਤ ਨਹੀਂ ਕਰਨਾ,
ਤੇ ਮੁੜ ਕੇ ਇਹਨਾਂ ਬਣਾਉਣੀ ਵੀ ਨਹੀਂ ਸੀ।
ਫਿਰ ਕਿਸੇ ਨੇ ਬਣਾਉਣੀ ਨਹੀਂ। ਜਿਹੜੇ ਚੰਗੀਆਂ ਭਲੀਆਂ ਗੱਲਾਂ ਕਰਦੇ ਆ ਉਦੋਂ ਕਿਸੇ ਨੇ ਕੰਜਰ ਨੇ ਰੀਲਾਂ ਬਣਾਈ, ਤੇ ਜਦੋਂ ਤਮਾਸ਼ਾ ਲੱਗ ਗਿਆ ਉਦੋਂ ਚੋਰੀ ਛਿਪੇ ਬਣਾ ਕੇ ਰੀਲਾਂ ਚਾੜਤੀਆਂ।
ਉਹ ਤਰ੍ਹਾਂ ਵੈਸੇ ਮਨਪ੍ਰੀਤ ਨੂੰ ਇਦਾਂ ਨਹੀਂ ਚਾਹੀਦਾ ਯਾਰ।
ਚਾਹੀਦੀ ਤਾਂ ਨਹੀਂ ਚਾਚਾ, ਪਰ ਚਲੋ ਕੋਈ ਨਹੀਂ, ਹੁਣ ਗਈਆਂ ਵਾ, ਵੇਖੋ ਕਿਸ ਪਾਸੇ ਗੱਲ ਲਾ ਕੇ ਮੁੜਨਗੀਆਂ।
ਹੈਂ।
ਬਸ ਮੰਮੀ, ਪਤਾ ਲੱਗ ਗਿਆ ਮੈਨੂੰ ਤੁਹਾਡੀਆਂ ਗੱਲਾਂ ਤੋਂ। ਹੋਰ ਕਿ ਮੈਂ ਬੋਝ ਹੀ ਆ ਹੁਣ ਤੁਹਾਡੇ ਤੇ ਕਿ? ਬਸ ਵਿਆਹ ਤੀ ਤੇ ਗਈ ਗੱਲ ਕੇ। ਆਹੋ, ਪਤਾ ਤਾਂ ਹੈਗਾ ਹੀ ਆ ਤੁਹਾਨੂੰ ਵੀ, ਹਰ ਵਾਰੀ ਕਸੂਰ ਇਹਨਾਂ ਦਾ ਹੁੰਦਾ ਵਾ। ਕਿੰਨੀ ਕੁ ਵਾਰੀ ਬੰਦਾ ਚੁੱਪ ਰਹੂਗਾ? ਜਦੋਂ ਮੈਂ ਪਹਿਲਾਂ ਹੀ ਕਿਹਾ ਸੀਗਾ ਵੇਖ ਲਈ, ਪੁੱਛ ਗਿੱਛ ਕਰ ਲਈ, ਕਰ ਲਈ, ਕਰ ਲਈ। ਆਹੋ ਤੇ ਕਰ ਲਈ ਹੁਣ ਜਵਾਈਆਂ ਦੀ ਸੇਵਾ, ਹੁਣ ਮੈਂ ਕੀ ਕਰਾਂ ਦੱਸ। ਕੋਈ ਨੀ, ਮੈਂ ਫਿਰ ਨਿਬੇੜ ਲੂੰਗੀ। ਲੈ ਆ ਗਈ ਉਹ ਪੰਚਾਇਤ। ਕੋਈ ਨੀ, ਤੁਸੀਂ ਨਾ ਆਓ ਮੇਰੇ ਦੁੱਖ ਸੁੱਖ ਵਿੱਚ। ਆਹੋ, ਕੋਈ ਨੀ। ਹਾਂ, ਦੇ ਲੂੰ ਮੈਂ ਜਵਾਬ ਆਪੇ, ਜਦੋਂ ਜ਼ੁਬਾਨ ਲਾ ਹੀ ਦਿੱਤੀ ਫਿਰ ਚਲਾਉਣੀ ਆ। ਚੰਗਾ।
ਪੁੱਤ ਬੂਹਾ ਮਾਰਿਆ ਵਾ। ਸਤਿ ਸ੍ਰੀ ਅਕਾਲ। ਹਾਏ ਹਾਏ, ਭੂਆ ਨਾਲ ਵੀ ਗੁੱਸੇ ਆ?
ਤੇ ਕੀ ਕਰਾਂ ਭੂਆ ਜੀ?
ਇੱਥੇ ਬਹਿ ਕੇ ਗੱਲ ਕਰ। ਆਇਆ ਪੁੱਤ।
ਪਹਿਲਾਂ ਮੰਮੀ ਨੇ ਤੇ ਮੈਨੂੰ ਕਟਾ ਕੇ ਰੱਖਤਾ ਉਦੋਂ ਤੋਂ। ਤੁਹਾਨੂੰ ਨੀ ਪਤਾ ਵੀ ਮੈਂ ਮੈਂ ਕਹੀ ਜਾਣ ਡਈ ਆ ਕਿ ਮੈਂ ਨਹੀਂ ਪਾਈ ਰੀਲ, ਨਹੀਂ ਪਾਈ ਰੀਲ। ਤੇ ਫਿਰ ਮੈਂ ਕੀ ਕਰਾਂ ਇੱਥੇ?
ਪੁੱਤ ਮੈਂ ਤੇ ਆਪ ਡਈ ਆ ਇਹੋ ਗੱਲ ਕਹਿਣ ਵੀ ਮਨਪ੍ਰੀਤ ਨੇ ਨਹੀਂ ਪਾਈ ਤੇ ਤੂੰ ਮੇਰੇ ਨਾਲ ਵੀ ਨੀ ਕੂਣ ਡਈ। ਮੈਂ ਸਗੋਂ ਤੇਰੀ ਗੱਲ ਕਰਨ ਡਈ ਵੀ ਮਨਜੋਤ ਦਾ ਕਸੂਰ ਆ, ਮਨਪ੍ਰੀਤ ਦਾ ਨਹੀਂ ਕਸੂਰ ਹੈਗਾ।
ਹੁਣ ਮੈਨੂੰ ਕੀ ਪਤਾ ਕਿੰਨੇ ਮੇਰੀ ਗੱਲ ਕਰਨੀ ਹੈ ਤੇ ਕਿੰਨੇ ਨਹੀਂ। ਮੇਰੀ ਤੇ ਮਾਂ ਵੀ ਕਹਿਣ ਡਈ ਆ, ਤੁਸੀਂ ਤੇ ਨਿੱਤ ਦਿਹਾੜੀ ਕਲੇਸ਼ ਕਰਦੇ ਜੇ, ਕਲੇਸ਼ ਕਰਦੇ ਜੇ।
ਮਾਂ ਨੂੰ ਕੀ ਕਰਨ ਦੱਸਣ ਡਈ ਵਿਚਾਰੀ ਨੂੰ, ਉਹ ਬੜੀ ਸੌਖੀ ਆ ਅੱਗੇ।
ਤੇ ਜਦੋਂ ਇੱਥੇ ਸੱਸ ਕਟਾਈ ਜਾਂਦੀ ਮੈਨੂੰ, ਫਿਰ ਭੂਆ ਜੀ ਮਾਂ ਤੱਕ ਹੀ ਪਹੁੰਚ ਹੁੰਦੀ ਆ।
ਨਹੀਂ, ਹੁਣ ਕਟਾਇਆ ਕਿਹੜੀ ਗੱਲ ਤੋਂ ਆ? ਇਸੇ ਗੱਲ ਤੋਂ ਹੀ?
ਕਟਾਇਆ ਹੀ ਉਹ ਤੇ ਅੱਗੇ ਕੁੱਟਣ ਨੂੰ ਤਿਆਰ ਰਹਿੰਦਾ, ਉੱਤੋਂ ਮੰਮੀ ਕਹਿੰਦੀ ਫੜ ਇਹਦੀ ਗੁੱਤਨੀ, ਫੜ ਇਹਦੀ ਗੁੱਤਨੀ, ਪਟਾ ਪਟੂ ਕੇ ਰੱਖਤੀ ਆ।
ਆਇਆ ਭਾਬੀ ਹੈਂ, ਭਾਬੀ ਵੀ ਤੇ ਫਿਰ ਸ਼ਦੈਣ ਹੀ ਆ।
ਤੇ ਹੋਰ ਭੂਆ ਜੀ, ਮੈਂ ਸਾਡੇ ਦੋਵਾਂ ਜੀਆਂ ਦੀ ਲੜਾਈ ਹੋਣ ਡਈ ਸੀ, ਮੰਮੀ ਨੇ ਹਟਾਉਣੀ ਸੀਗੀ ਕਿ ਵਧਾਉਣੀ ਸੀਗੀ? ਨਾਲੇ ਜਦੋਂ ਗਲਤੀ ਆਪਣੇ ਪੁੱਤ ਦੀ ਹੋਵੇ ਤੇ ਨੂੰਹ ਨੂੰ ਕਟਾਉਣਾ ਚਾਹੀਦਾ ਵਾ।
ਇਹੋ ਤੇ ਗਲਤੀ ਉਹਦੀ ਆ ਵੀ
ਹਾਂ, ਕਿੰਨਾ ਚਿਰ ਮੈਂ ਭੂਆ ਜੀ ਬਰਦਾਸ਼ਤ ਕਰਦੀ ਰਹੀ, ਹੁਣ ਮੈਂ ਬੋਲਣਾ ਨਹੀਂ ਹਾਰ ਕੇ।
ਬੋਲਣਾ ਤੇ ਪੈਂਦਾ।
ਇੱਥੇ ਚੁੱਪ ਕਰ ਜਾ ਮਨਪ੍ਰੀਤ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾ। ਭੈਣ ਜੀ, ਨਾਲੇ ਤੂੰ ਕਹਿਣ ਡਈ ਆ ਭਾਬੀ ਵੀ ਸ਼ਦੈਣ ਸੀ, ਭਾਬੀ ਤਾਂ ਆਪੇ ਸ਼ਦੈਣ ਵਾ। ਜਿੱਦਾਂ ਦਿਨ ਮੈਂ ਵਿਆਹ ਕੇ ਲੈਂਦਾ ਉਦੋਂ ਦੀ ਮੈਂ ਸ਼ਦੈਣ ਹੀ ਸ਼ਦੈਣ ਵਾ।
ਭਾਬੀ ਤੇਰਾ ਇਹ ਕਸੂਰ ਵਾ, ਤੂੰ ਜਿਹੜਾ ਮਨਜੋਤ ਨੂੰ ਆਖਿਆ ਫਾੜੇ ਦੀ ਗੁੱਤ ਪੁੱਟ, ਐਦਾਂ ਕਿਹਾ ਜਾਂਦਾ ਨੌਹਾਂ ਧੀਆਂ ਨੂੰ?
ਨਹੀਂ ਮੈਂ ਕਿੱਥੇ ਕਿਹਾ ਭੈਣ ਜੀ, ਤੂੰ ਵੀ ਇਹਦੀ ਗੱਲ ਸੁਣ ਕੇ ਇਹਦੇ ਵੱਲ ਦੀ ਹੋ ਜੰਨੀ ਆ।
ਉਹ ਦੱਸਣ ਡਈ ਆ ਵੀ ਮੈਨੂੰ ਆਂਦੀ ਮੰਮੀ ਨੇ ਆਖਿਆ ਵੀ ਇਹਦੀ ਗੁੱਤ ਪੁੱਟ ਮਨਜੋਤ ਨੂੰ।
ਇਹ ਨਾ ਉਹਦੇ ਹੱਥ ਫੜ ਫੜ ਆਪਣੇ ਸਿਰ 'ਚ ਮਾਰਦੀ, ਮੇਰੀ ਗੁੱਤ ਪੁੱਟੋ, ਮੈਨੂੰ ਮਾਰੋ, ਏਦਾਂ ਕਰਦੀ। ਮੈਂ ਤੇ ਸਗੋਂ ਸਦਾ ਸਦਾ ਮਰ ਗਈ ਆ।
ਜਦੋਂ ਭੂਆ ਜੀ ਉਹਨੇ ਇੱਕ ਦੋ ਚਪੇੜ ਮਾਰੀ ਸੀ ਨਾ, ਫਿਰ ਮੈਂ ਉਹਨੂੰ ਕਿਹਾ ਸੀਗਾ ਵੀ ਮਾਰੋ ਮਾਰੋ, ਮੈਨੂੰ ਮਾਰਨ ਨੂੰ ਤੇ ਲਿਆਂਦਾ ਵਾ।
ਨਹੀਂ ਨਹੀਂ ਰਹਿਣ ਦੇ ਭੈਣ ਜੀ, ਤਾਂ ਹੈ ਹੀ ਸ਼ਦੈਣ ਵਾ, ਕਦੀ ਕੋਟੀ ਪਾ ਲੈਂਦੀ ਤੇ ਕਦੀ ਕੋਟੀ ਲਾ ਲੈਂਦੀ।
ਹਾਂ,
ਮੈਨੂੰ ਤੇ ਇਹਦਾ ਦਿਮਾਗ 'ਚ ਅੱਛਾ, ਸਾਨੂੰ ਨੀ ਪਤਾ ਲੱਗਦਾ ਤੈਨੂੰ ਗਰਮੀ ਕਿਹੜੇ ਵੇਲੇ ਲੱਗਦੀ ਤੇ ਕਿਹੜੇ ਵੇਲੇ ਤੈਨੂੰ ਠੰਡ ਲੱਗਦੀ ਹੈ।
ਤੇ ਜੇ ਮੈਨੂੰ ਗਰਮੀ ਲੱਗੀ ਤੇ ਮੈਂ ਲਾਹਤੀ, ਮੇਰੀ ਮਰਜ਼ੀ ਫਿਰ।
ਓਦਾਂ ਭਾਬੀ ਮਨਪ੍ਰੀਤ ਕੁੰਦੀ ਨਹੀਂ ਹੁੰਦੀ, ਇਹਨੂੰ ਨਾ ਸਾਰੇ ਜ਼ੋਰ ਨਾਲ ਹੀ ਬੋਲਣ ਵਾਸਤੇ ਗਜਾਤਾ ਵਾ।
ਬਸ ਤੂੰ
ਜੇ ਭੂਆ ਜੀ ਮੈਂ ਚੰਗੀ ਸੀ ਨਾ ਤੇ ਫਿਰ ਸਾਡੇ ਘਰ ਦੇ ਵਿੱਚ ਸੀਗੀ ਸੁੱਖ ਸ਼ਾਂਤੀ। ਜੇ ਹੁਣ ਮੈਂ ਮਾੜਾ ਜਿਹਾ ਹੁਣ ਮੈਂ ਆਪਣੇ ਬੰਦੇ ਨਾਲ ਹੀ ਲੜਦੀ ਆ ਤੇ ਮੰਮੀ ਉਧਰੋਂ ਹੀ ਆ ਜਾਂਦੀ, ਫੜ ਲਾ ਫੜ ਲਾ, ਕੁੱਟਦੇ ਕੁੱਟਦੇ, ਬਸ ਆਹੋ ਹੀ ਵੀ ਦੈਂਬੜ ਦੈਂਬੜ ਹੁੰਦੀ ਰਵੇ, ਫੇਰ ਮੈਂ ਖੁਸ਼ ਵਾਂ।
ਅੱਛਾ, ਮੰਮੀ ਨੇ ਜਿੰਨਾ ਤੇਰਾ ਸਾਥ ਦਿੱਤਾ ਕਿਸੇ ਨੇ ਵੀ ਨਹੀਂ ਦਿੱਤਾ।
ਹਾਂ,
ਮੰਮੀ ਤਾਂ ਆਪਣੀ ਧੀ ਦੀ ਨਾ ਬਣੀ, ਤੇਰੀ ਬਣ ਕੇ ਰਹਿ ਗਈ। ਮੈਂ ਸਗੋਂ ਕੋ ਵੀ ਝਿੜਕਾਂ ਖਾਂਦੀ ਰਹੀ, ਪਰ ਤੂੰ ਨੀ ਉਹ ਗੱਲ ਧੀ ਬਣ ਕੇ ਦੱਸਿਆ, ਤੂੰ ਨੂੰਹ ਹੀ ਬਣ ਕੇ ਰਹਿ ਗਈ।
ਤੇ ਤੁਸੀਂ ਮੈਨੂੰ ਅੰਦਰ ਵੜ ਕੇ ਸਮਝਾਉਣਾ ਹੁੰਦਾ ਸੀਗਾ ਵੀ ਜੇ ਧੀ ਵੀ ਤੇ ਗਲਤੀਆਂ ਕਰਦੀ ਸੀ ਨਾ, ਪਰਦੇ ਪੈਂਦੇ ਸੀਗੇ, ਮੇਰੀ ਗਲਤੀ ਤੇ ਨਹੀਂ ਕੋਈ ਵੀ ਪਰਦਾ ਪੈਂਦਾ।
ਕਿਹੜੀਆਂ ਗਲਤੀਆਂ ਕੀਤੀਆਂ ਸੀ ਮੈਂ?
ਹਮ।
ਉਹ ਜਿਹੜੇ ਤੂੰ ਹੁਣ ਕੰਮ ਕਰ ਛੜੇ ਆ, ਤੂੰ ਤੈਨੂੰ ਪਹਿਲਾਂ ਮੂੰਹ ਬਣਾ ਕੇ ਬੈਠੀ ਆ।
ਮੈਂ ਨੀ ਕੀਤੇ, ਮੈਂ ਨੀ ਕੀਤੇ, ਨਾ ਮੈਂ ਕਿਸੇ ਨੂੰ ਕਹਿ ਨੀ ਦੇਣਾ ਵਾ ਵੀ ਤੂੰ ਕੀਤੇ, ਜਦੋਂ ਸਭ ਮੰਮੀ ਨੂੰ ਵੀ ਪਤਾ ਵਾ ਵੀ ਕਿੰਨੇ ਕੀਤੇ ਉਹ ਕੰਮ। ਹੁਣ ਮੇਰੀ ਵੋਟ ਵਿੱਚ ਕੋਈ ਨੀ ਹੈਗਾ ਵੀ ਇਹਦੇ ਇਹਦੇ ਵੀ ਮੈਂ ਕਰ ਲਾਂ।
ਭੈਣਾ ਤੇਰੇ ਨਾਲ ਸਾਰੇ ਜਾਣੇ ਹੀ ਆ, ਤੂੰ ਉਹ ਦੱਸ ਤਾਂ ਸਹੀ ਵੀ ਕੀਤਾ ਕਿੰਨੇ ਆ ਇਹ ਕੰਮ?
ਹਮ। ਮਨਜੋਤ ਨੇ ਕੀਤਾ ਵਾ ਭੂਆ ਜੀ।
ਆਹੋ ਫੇਰ ਮੈਂ ਮੈਂ ਕਹਿੰਦੀ ਸੀ ਨਾ ਵੀ ਮਨਜੋਤ ਦੇ ਕੰਮ ਹੀ ਉਹ ਸਾਰੇ।
ਐਵੇਂ ਮਨਜੋਤ ਨੇ ਕੀਤਾ ਵਾ? ਸਾਰੀ ਦਿਹਾੜੀ ਇੰਸਟਾਗ੍ਰਾਮ ਤੇ ਇਹ ਚਲਾਉਂਦੀ ਆ, ਮਨਜੋਤ ਦਾ ਐਵੇਂ ਬੇਦਗਾ ਨੇ ਨਾਂ ਲਾ ਦਿੱਤਾ ਵਾ। ਨਾਲੇ ਮੇਰੇ ਆਉਣ ਤੋਂ ਪਹਿਲਾਂ ਹੀ ਬੋਲਣ ਲੱਗ ਪਈ ਆ ਤੂੰ ਵੀ ਇਹਦਾ ਇਰਾਦਾ ਵਾ ਵੀ ਮੈਂ ਸੱਚੀ ਹੋ ਜਾਂ ਦਵਾ ਦਵ।
ਆਹੋ, ਕੰਮ ਕੋਈ ਨੌਕਰਾਣੀ ਰੱਖੀ ਆ। ਤੇ ਜਦੋਂ ਮੈਂ ਸੱਚੀ ਆ ਨਾ, ਮੈਂ ਤੇ ਅੱਜ ਉੱਚੀ ਉੱਚੀ ਬੋਲਣਾ ਵੀ ਮੈਂ ਸੱਚੀ ਆ।
ਵੇ ਵੇਲਾ ਭੂਆ ਕਿੱਦਾਂ ਬੋਲਣ ਲੱਗੀ ਓ, ਗਿੱਟਿਆਂ ਤੱਕ ਜਮਾ ਲਮਕੰਡੀ ਹੁਣ ਇਹਦੀ। ਤੇ ਜਦੋਂ ਮੈਂ ਬੋਲਦੀ ਨਾ ਤੇ ਮੈਨੂੰ ਮੈਂ ਜਿਹੜੀ ਸਾਰਿਆਂ ਨੂੰ ਦੇਖਦੀ ਸੀ, ਹੁਣ ਇਹ ਨੀ ਕਿਸੇ ਨੂੰ ਦੇਖਦੀ।
ਭੈਣਾ ਦੇਖ ਬਲ ਬਲਜੀਤ ਭਾਬੀ ਦਾ ਵੀ ਕਸੂਰ ਹੋਇਆ, ਇਹਨੇ
ਵੇਖ ਵੇਖ ਕੇ ਹੀ ਸਿੱਖੀ ਆ। ਆਹ,
ਲੈ
ਉਹਨੂੰ ਆਖਿਆ ਮਨਜੋਤ ਨੂੰ ਵੀ ਇਹਦੀ ਗੁੱਤ ਪੁੱਟ। ਮੈਨੂੰ ਵੀ ਇਹ ਗੱਲ ਦਾ ਗੁੱਸਾ ਆਉਣ ਡਿਆ ਵੀ ਕਿਉਂ ਏਦਾਂ ਆਖਿਆ।
ਲੈ ਸੁਣ ਲਾ, ਆ ਮੇਰੀ ਸੁਣਨੀ ਨਹੀਂ ਗਈ, ਉਹਦੇ ਵੱਲ ਦੀ ਗੱਲ ਉਹਦੀ ਸੁਣ ਕੇ ਝੱਟ ਯਕੀਨ ਕਰ ਲਿਆ ਈ।
ਭੈਣੇ ਮੈਂ ਤੇਰੀ ਵੀ ਸੁਣਦੀ, ਉਹਦੀ ਵੀ ਸੁਣੀ ਤੇ ਉਹਦੀ ਵੀ ਸੁਣੀ ਆ। ਮੈਂ ਕਿਸੇ ਦੇ ਕੋਲੋਂ ਕਿਹੜਾ ਕੁਛ ਲੈਣਾ, ਮੈਂ ਤੇ ਜਿੱਦਾਂ ਗੱਲ ਸੁਣਦੀ ਉਹ ਜਵਾਬ ਦੇਣ ਡਈ ਆ।
ਭੂਆ ਤੂੰ ਕਿਸੇ ਦੀ ਨਹੀਂ ਸੁਣਦੀ, ਤੂੰ ਕਰਦੀ ਆਪਣੀਆਂ ਮਨਮਰਜ਼ੀਆਂ। ਤੂੰ ਜਿੱਥੇ ਲਾਗੇ ਜਿਹਦੇ ਲਾਗੇ ਬਹਿ ਜਾਂਦੀ ਆ ਨਾ, ਉਹਦੀ ਤੂੰ ਹੋ ਜਾਂਦੀ ਆ। ਤੂੰ ਰਾਹ 'ਚ ਹੀ ਪੂਰਾ ਪਲੈਨਿੰਗ ਬਣਾ ਕੇ ਆਈ ਸੀ ਵੀ ਮੈਂ ਉਹਦਾ ਕੋਈ ਕਸੂਰ ਨਹੀਂ ਕਰਨਾ। ਜਦੋਂ ਕਸੂਰ ਇਹਦਾ ਜਲੂਸ ਪੂਰਾ ਤੇਰੇ ਘਰ ਵਾਲੇ ਦਾ ਵੀ ਕੱਢਿਆ ਤੇ ਮੇਰਾ ਵੀ ਕੱਢਿਆ ਵਾ, ਤੇ ਮੈਨੂੰ ਗੁੱਸਾ ਆਉਣਾ ਨਹੀਂ ਆ?
ਤੇ ਮੈਨੂੰ ਕੀ ਮਿਲਣਾ ਸੀ ਤੁਹਾਡੇ ਜਲੂਸ ਕੱਢ ਕੇ? ਕੁਛ ਮਿਲਣਾ ਸੀਗਾ ਮੈਨੂੰ?
ਤੇ ਪਰ ਇੰਸਟਾਗ੍ਰਾਮ ਤੇ ਤੂੰ ਚਲਾਉਣੀ ਆ।
ਹਾਏ ਹਾਏ, ਮੈਂ ਇੰਸਟਾਗ੍ਰਾਮ ਮੈਂ ਕਿਹੜਾ ਉਹਨੂੰ ਲੋਕ ਲਾ ਕੇ ਰੱਖਿਆ, ਜਿਹੜਾ ਮਰਜ਼ੀ ਚਲਾ ਲੇ। ਹਾਂ,
ਹੁਣ ਇਹਨਾਂ ਦਾ ਪਤਾ ਵਾ ਨਾ ਵੀ ਜਾਂ ਤੇਰਾ ਕਸੂਰ ਤੇ ਜਾਂ ਉਹਦਾ, ਇਹ ਤਾਂ ਹੁਣ ਮੈਨੂੰ ਪਤਾ ਨਹੀਂ। ਪਰ ਪਰ ਇਹ ਆ ਵੀ ਮੇਰਾ ਤੇ ਨੀ ਨਾ ਨਾਂ ਲੱਗਣ ਡਿਆ, ਉਹਨਾਂ ਨੂੰ ਪਤਾ ਵੀ ਇਹ ਚਲਾਉਂਦੀ ਨੀ, ਇਹਨੂੰ ਪਤਾ ਹੀ ਨਹੀਂ।
ਕਸੂਰ ਉਹਦਾ ਹੀ ਆ ਬਸ, ਤੁਸੀਂ ਮੰਨਣਾ ਹੀ ਨਹੀਂ ਆ।
ਮੈਨੂੰ ਤੇ ਇਹ ਵੀ ਨੀ ਪਤਾ ਰੀਲਾਂ ਹੁੰਦੀਆਂ ਕੀ ਆ।
ਤੇ ਫੇਰ ਫਿਰ ਪੜ੍ਹੇ ਲਿਖੇ ਹੋਣਾ ਕੋਈ ਗੁਨਾਹ ਵਾ?
ਨਾ
ਗੁਨਾਹ ਵਾ।
ਆਹੋ, ਹੁਣ ਹੁਣ ਕਿਹੜਾ ਨਹੀਂ ਚਲਾਉਂਦਾ?
ਵੇਖ ਭੂਆ ਵੇਖੀ ਜਾਨੀ ਆ ਨਾ
ਅਹ ਦੀਦੀ ਦੇ ਫੋਨ ਦੇ ਵਿੱਚ ਇੰਸਟਾਗ੍ਰਾਮ, ਭਾਜੀ ਦੇ ਫੋਨ 'ਚ ਇੰਸਟਾਗ੍ਰਾਮ, ਜਿਹੜਾ ਮਰਜ਼ੀ ਚੁੱਕ ਕੇ ਪਾ ਲੇ ਏਦਾਂ ਤੇ।
ਹਾਏ ਹਾਏ ਪੁੱਤ, ਇਹ ਭੈਣ ਜੀ ਰੀਲ ਰੀਲ ਕਰਨ ਤੇ ਮੈਂ ਕਹਿੰਦੀ ਖਰਿਆ ਕੋਈ ਧਾਗਾ ਵਲਿਆ ਗਿਆ ਮੇਰੇ ਪੈਰਾਂ ਨਾਲ, ਤਾਂ ਕਰਕੇ ਰੀਲ ਰੀਲ। ਤੇ ਫੇਰ ਮੈਨੂੰ ਆਂਦੀ ਨਹੀਂ ਮੰਮੀ ਉਹ ਰੀਲ ਨਹੀਂ ਹੁੰਦੀ, ਇਹ ਤਾਂ ਹੋਰ ਹੁੰਦੀ। ਮੈਨੂੰ ਤੇ ਇਹ ਵੀ ਨਹੀਂ ਪਤਾ ਹੈਗਾ। ਇਹਨਾਂ ਦੀਆਂ ਲੜਾਈਆਂ ਮੁੱਕਣੀਆਂ ਹੀ ਨਹੀਂ ਗੀਆਂ, ਤੁਸੀਂ ਜੋ ਮਰਜ਼ੀ
ਬਹੁਤੀ।
ਨਹੀਂ ਮੁੱਕਣੀਆਂ, ਮੈਂ ਤੇ ਤੈਨੂੰ ਸਿੱਧੀ ਕਹਿਣ ਡਈ ਆ ਵੀ ਮੇਰਾ ਮੁੰਡਾ ਦਓ ਤੇ ਮੈਂ ਜਿੱਥੇ ਮਰਜ਼ੀ ਜਾਵਾਂ, ਢੱਠੇ ਖੂਹ 'ਚ ਪਵਾਂ ਜਾ ਕੇ।
ਕਰੋ। ਅੱਛਾ,
ਤੂੰ ਅੰਦਰ ਵ-
ਤੇ ਜਾ ਪੈ ਜਾ, ਕੱਲੀ ਪੈ ਜਾ,
ਆਹ
ਨਹੀਂ
ਮੁੰਡਾ ਹੀ ਕਿਉਂ ਦਈਏ ਭਲਾ?
ਕਿਉਂ ਮੁੰਡਾ ਮੇਰਾ ਵਾ, ਮੈਂ ਮਾਂ ਵਾਂ ਉਹਦੀ, ਮੈਂ ਲੈ ਕੇ ਜਾਊਂਗੀ।
ਅੰਦਰ ਵੜ ਕੇ ਕੁੰਡਾ
ਅਸੀਂ
ਆ ਤਾਂ ਮੁੰਡਾ ਸਾਡਾ
ਆਹੋ,
ਕੌਣ ਨੀ ਲੱਗਦੇ, ਅਸੀਂ ਕੌਣ ਨੀ ਲੱਗਦੇ।
ਵੀ ਆ, ਤੂੰ ਪਿੱਛੋਂ ਨਹੀਂ ਲੈ ਕੇ ਆਈ, ਸਿੱਧੀ ਗੱਲ ਆ।
ਕੁੰਡਾ ਕਿਉਂ ਮਾਰਿਆ ਵਾ ਅੰਦਰ ਵੜ ਕੇ? ਤੂੰ ਮੈਨੂੰ ਇਹ ਦੱਸ ਪਹਿਲਾਂ,
ਤੇ ਜ਼ਬਾਨ ਵੀ ਨਹੀਂ ਮੈਂ ਫਿਰ ਪਿੱਛੋਂ ਚਲਾਉਣੀ ਸਿੱਖ ਕੇ ਆਈ ਸੀ, ਇੱਥੇ ਹੀ ਆ ਕੇ ਚਲਾਉਣੀ ਆ।
ਕੁੰਡਾ ਕਿਉਂ ਮਾਰਿਆ ਮੈਂ ਆਖਿਆ?
ਮਾਂ ਆਪਣੀ ਨੂੰ ਫੋਨ ਕਰਨ ਡਈ ਸੀਗੀ ਵੀ ਲੈ ਜਾਓ ਲੈ ਜਾਓ, ਇਹਨਾਂ ਨੂੰ ਕਹਿ ਤਾ ਸੀਗਾ, ਹੁਣ ਮੈਂ ਉਹਦੇ ਵੀ ਨੀ ਪੋਚੇ ਪਾਉਂਦੀ। ਅੱਗੋਂ ਕਹਿੰਦੀ ਤੁਹਾਡੀ ਤੇ ਨਿੱਤ ਦੀ ਕਲੇਸ਼ ਵਾ ਇਹੋ, ਤੂੰ ਤੇ ਫਿਰ ਉੱਥੇ ਚਲ ਜਾਂਦੀ ਆ, ਬੁਰੀ ਮੈਨੂੰ ਬਣਾਉਣੀ ਆ। ਹੁਣ ਮੈਂ ਕੀ ਕਵਾਂ?
ਚੰਗਾ ਵਾ ਨਾ, ਸਿਆਣੀ ਸਿਆਣੀ ਸੀ ਨਾ, ਉਹਨਾਂ ਨੇ ਚੰਗੀ ਗੱਲ ਕੀਤੀ।
ਮੰਮੀ ਚੁੱਪ ਕਰ ਜੋ ਹੁਣ, ਸਭ ਕੋ ਵੇਖੀ ਜਾਨੀ ਹੈ ਨਾ ਭੂਆ।
ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਵਾ।
ਹੁਣ ਤੂੰ ਐਨਕਾਂ ਤੇ ਨਹੀਂ ਨਾ ਲਾਈਆਂ, ਸਭ ਕੋ ਪਤਾ ਤੈਨੂੰ। ਆਇਆ ਗਿਆ ਨੂੰ ਨਾ ਸੱਤ ਨਾ ਕਿ ਸੱਤ, ਤੇ ਪਹਿਲਾਂ ਮੂੰਹ ਬਣਾ ਕੇ ਬੈਠੀ ਕਿ ਮੈਨੂੰ ਕਿਤੇ ਘੁੱਟ ਚਾਹ ਨਾ ਬਣਾ ਕੇ ਦੇਣੀ ਪਵੇ ਇਹਨਾਂ ਨੂੰ, ਤੇ ਪਹਿਲਾਂ ਹੀ ਇੰਨਾ ਬੋਲਣ ਡਈ ਆ, ਵਾਰੇ ਆਉਣ ਨਹੀਂ ਦੇਣ ਡਈ ਸਾਨੂੰ।
ਬਾਰੇ ਇੰਨਾ ਹੁਣ ਦਿੰਦੀ, ਇਹਦੀਆਂ ਸੁਣ ਲੀਆਂ ਨਾ, ਹੁਣ ਮਨਜੋਤ ਨੂੰ ਪੁੱਛੋ।
ਮਨ-
ਚਲੋ ਫੇਰ ਹੀ ਪਤਾ ਲੱਗੂ ਕਿੰਨੇ ਪਾਈ ਆ। ਹੁਣ ਆਪਾਂ ਇਹਦੀਆਂ ਤਾਂ ਸੁਣ ਲੀਆਂ, ਚਲੋ ਹੁਣ ਉਹਨੂੰ ਪੁੱਛੋ ਵੀ ਕਿੰਨੇ ਪਾਈ ਆ, ਕਿੰਨੇ ਪਾਈ ਰੀਲ।
ਤੇ ਮਨਜੋਤ ਦਾ ਵੀ ਤਾਂ ਕਸੂਰ ਭੈਣ ਜੀ, ਤੂੰ ਤਾਂ ਕਸੂਰ
ਆ
ਭੂਆ ਮੇਰੀ ਗੱਲ ਸੁਣ, ਮੈਂ ਬ-
ਮਨਜੋਤ ਦਾ ਵੀ ਕੱਢ ਦੇਣਾ। ਚੱਲ ਪੁੱਤ ਮੈਂ ਚਾਹ ਬਣਾਵਾਂ, ਤੂੰ ਚੁੱਪ ਕਰ, ਮੈਂ ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ।
ਚਾਹ ਤੁਸੀਂ ਸਵਾਹ ਪਿਆਲਣੀ ਆ।
ਉੱਥੇ ਬਹਿ ਜਾ, ਬਹਿ ਜਾ।
ਨਹੀਂ ਬਹਿ ਜੂੰਗੀ, ਮੈਨੂੰ ਜਦੋਂ ਮੇਰਾ ਜੀ ਕਰੂਗਾ ਮੇਰਾ ਬਹਿਣ ਨੂੰ, ਮੈਨੂੰ ਤੂੰ ਜ਼ਬਰਦਸਤੀ ਬਿਠਾ ਲੈਣਾ ਵਾ ਹੁਣ।
ਹਾਏ ਹਾਏ, ਮੈਂ ਤੈਨੂੰ ਬਹਿ ਜਾ ਹੀ ਕਹਿ ਤਾ ਮੈਂ ਤੈਨੂੰ।
ਆਪ ਵੀ ਵੇਲਾ ਏਦਾਂ ਹੀ ਬੋਲਦੇ ਆ, ਮੇਰਾ ਬੋਲਿਆ ਜਿਹੜਾ ਉਹ ਟਲ ਤੇ ਚੜ ਜਾਂਦਾ ਵਾ, ਆਪ ਜਿੱਦਾਂ ਮਰਜ਼ੀ ਬੋਲਣ।
ਮੈਂ ਭੂਆ ਆਣ ਕੇ ਸਾਰੇ ਗਿਲੇ ਸ਼ਿਕਵੇ ਦੂਰ ਕਰਕੇ ਗਈ ਸੀ, ਮੈਂ ਸਭ ਕੁਝ ਕਰਕੇ ਗਈ ਸੀ, ਪਰ ਫਿਰ ਵੀ ਇਹਨਾਂ ਨੇ ਉਹ ਜਲੂਸ ਸਾਡਾ ਕੱਢਿਆ ਜਿਹੜਾ ਕੱਢਣ ਦਾ ਹੱਕ ਹੋਵੇ।
ਪਰ ਦੀਦੀ ਤੁਸੀਂ ਮੈਨੂੰ ਦੱਸੋ ਨਾ, ਤੁਹਾਡੇ ਕੋਲ ਕੀ ਪ੍ਰੂਫ ਆ ਵੀ ਜਲੂਸ ਮਨਪ੍ਰੀਤ ਨੇ ਕੱਢਿਆ ਵਾ?
ਤੇ ਤੁਹਾਡੇ ਘਰੋਂ ਵਾਇਰਲ ਹੋਈ ਵੀਡੀਓ 'ਚ ਫਿਰ ਮੈਂ ਤੁਹਾਡਾ ਹੀ ਜਲੂਸ ਕੱਢਣਾ।
ਤੇ ਫਿਰ ਉਹਨੂੰ ਪੁੱਛੋ ਹਾਂ ਵੀ ਉਹਦਾ ਦਿਮਾਗ ਕਾਹਤੋਂ ਖਰਾਬ। ਲੜਾਈ ਤੇ ਮੇਰੀ ਭੂਆ ਜੀ ਆਹੋ ਹੀ ਆ ਵੀ ਇਹਦਾ ਦਿਮਾਗ ਦਾ ਦਾ ਟੈਸਟ ਕਰਾਓ। ਉਹ ਖਰਾਬੀਆਂ ਉਹ ਕਰਦਾ, ਭੁਗਤਦੀ ਮੈਂ ਵਾਂ, ਮੈਂ ਦੱਸ ਕੀ ਕਰਾਂ?
ਦਿਮਾਗ ਦਾ ਤੇ ਹੁਣ ਦੋਵਾਂ ਦਾ ਟੈਸਟ ਕਰਾਉਣਾ ਪੈਣਾ, ਸਭ ਤੋਂ ਪਹਿਲਾਂ ਤੇ ਤੇਰਾ ਕਰਾਉਂਗੀ, ਫੇਰ ਉਹਦਾ ਕਰਾਉਂਗੀ।
ਹਾਂ, ਦਿਮਾਗ ਸਾਰੇ ਟੱਬਰ ਦਾ ਆਪ ਖਰਾਬ ਹੀ ਆ। ਔਰ ਮਾਂ ਨੇ ਕੋਲ ਖਲੋ ਕੇ ਮੈਨੂੰ ਕੁਟਾਇਆ ਹੀ ਆ। ਹੁਣ ਕਹਿੰਦੇ ਆ ਵੀ ਚਾਹ ਨਹੀਂ ਪੀਂਦੇ।
ਤੇ ਮੈਂ ਤਾਂ ਹੁਣ ਤੇਰੇ ਸਾਹਮਣੇ ਕਹਿਣ ਡਈ ਆ ਤੇ ਉਹ ਆਂਦੀ ਆ ਵੀ ਇਹ ਦਵਥੜਾ ਮਾਰਦੀ ਵੀ ਲੈ ਮਾਰੋ ਮੈਨੂੰ, ਮਾਰੋ ਮੈਨੂੰ।
ਪਹਿਲਾਂ ਮੰਮੀ ਬਹੁਤ ਚੰਗੀ ਸੀ, ਮੈਂ ਨਹੀਂ ਕਹਿੰਦੀ ਵੀ ਨਹੀਂ ਸੀ ਚੰਗੀ। ਹੁਣ ਮੰਮੀ ਮੈਨੂੰ ਕੋਲ ਹਟਾ ਖਲੋ ਖਲੋ ਕੇ ਤੇ ਬਸ ਇਧਰੋਂ ਆਉਂਦੀ ਕੁੱਟ ਕੁੱਟ ਲਾ, ਇਧਰੋਂ ਆਉਂਦੀ ਕੁੱਟ ਲਾ। ਭੂਆ ਜੀ ਮੈਂ ਨਹੀਂ ਹੁਣ ਕੁੱਟ ਖਾਣੀ, ਸਿੱਧੀ ਜਿਹੀ ਗੱਲ ਵਾ।
ਚੱਲ ਕੋਈ ਨੀ। ਹਾਏ ਹਾਏ ਨਹੀਂ, ਕੋਈ ਨੀ ਕੁੱਟਦਾ।
ਮੈਂ ਆਪਣਾ ਮੁੰਡਾ ਲੈਣਾ ਤੇ ਮੈਂ ਜਾਣਾ, ਨਹੀਂ ਤੇ ਫਿਰ ਮੈਂ ਮੈਨੂੰ ਨੀ ਪਤਾ, ਮੈਨੂੰ ਹੁਣ ਬਹੁਤ ਜ਼ਿਆਦਾ ਗੁੱਸਾ ਵਾ ਵੀ ਮੈਂ ਬਸ ਆਹੋ ਕਲੇਸ਼ ਕਲੂਸ਼ ਚ ਰਿਹਾ ਕਰਾਂ।
ਜਾਣਾ ਕਿੱਥੇ ਆ? ਜਾਣਾ ਕਿਤੇ ਨੀਗਾ। ਉਹ ਵੀ ਹੁਣ ਚਲ ਗਈਆਂ ਨਾ ਮਾਵਾਂ ਧੀਆਂ ਬਾਹਰ। ਹੁਣ ਮਨਜੋਤ ਨੂੰ ਪੁੱਛਦੇ ਆ, ਜੇ ਤੇ ਮਨਜੋਤ ਮੰਨ ਜੂਗਾ ਤੇ ਫੇਰ ਤੇਰਾ ਕੋਈ ਕਸੂਰ ਨਹੀਂਗਾ।
ਜੇ ਮਨਜੋਤ ਨਾ ਮੰਨਿਆ ਤੇ ਫੇਰ ਮਨਜੋਤ ਨੂੰ ਮਨਾਉਣਾ ਪੈਣਾ।
ਭੂਆ ਜੀ ਗੱਲ ਤੇ ਹੁਣ ਰੀਲ ਦੀ ਰਹੀ ਨਹੀਂ ਆ, ਉਹ ਤੇ ਹੋ ਗਿਆ ਜੋ ਹੋਣਾ ਸੀਗਾ।
ਮੈਂ ਤੇ ਆਪ ਬਥੇਰਾ ਕਹਿੰਨੀ ਆ।
ਤੁਸੀਂ ਭਾ ਤੁਸੀਂ ਭਾਵੇਂ ਉਹ ਉਹ ਗੱਲ ਛੱਡੋ, ਜਿਹੜਾ ਮੈਨੂੰ ਛਿੱਤਰ ਫੇਰੇ ਗੱਲ ਉਹਦੀ ਆ ਵੀ ਉਹ ਕੀ ਕਰਨ ਨੂੰ ਕਟਾਇਆ ਸੀਗਾ ਮੈਨੂੰ।
ਚੱਲ ਉਹ ਵੀ ਕਰ ਲੈਨੇ ਉਹ ਵੀ ਕਰ ਲੈਨੇ ਗੱਲ, ਉਹ ਵੀ ਕਰ ਲੈਨੇ ਤੇ ਘਰੋਂ ਨਹੀਂ ਜਾਣਾ ਤੂੰ ਕਿਤੇ, ਚੁੱਪ ਕਰਕੇ ਬਹਿ ਜਾ ਰਮਾਨ ਨਾਲ।
ਆਹ ਕੱਲ ਨੂੰ ਮੇਰੀ ਨੂੰਹ ਆਊਗੀ ਤੇ ਉਹਦੇ ਸਾਹਮਣੇ ਵੀ ਇਹ ਤੇ ਕੁੱਟਿਆ ਕਰੂਗਾ ਬਸ।
ਕੁਛ ਨਹੀਂ ਹੁੰਦਾ।
ਅੱਜ ਦਾ ਹੱਥ ਖੁੱਲਾ ਉਦੋਂ ਤੱਕ ਇਹਨੇ ਇਹਨੇ ਤੇ ਹੋਰ ਜਦੋਂ ਮੈਂ ਪਹਿਲਾਂ ਕਹਿੰਦੀ ਸੀ ਕਿ ਨਾ ਪੀ, ਨਾ ਮੂੰਹ ਨੂੰ ਲਾ ਸ਼ਰਾਬ, ਉਦੋਂ ਕਹਿੰਦੇ ਸੀ ਨਹੀਂ ਨਹੀਂ ਕੋਈ ਨਹੀਂ, ਇੱਕ ਅੱਧੇ ਪੈਗ ਨਾਲ ਕੁਛ ਨਹੀਂ ਹੁੰਦਾ। ਹੁਣ ਹੋ ਗਈ ਨਾ ਉਹਦੀ ਖਰਾਬ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ, ਅਜੇ ਇੱਥੇ ਹੀ ਆ ਨਾ, ਆਏ ਆ ਨਾ, ਅਜੇ ਤਾਂ ਅਸੀਂ ਆਉਣ ਹੀ ਡਏ ਆ, ਕਰਦੇ ਆ ਨਿਬੇੜਾ ਕਰਕੇ ਜਾਂਦੇ ਕੋਈ ਨਾ ਕੋਈ, ਤੂੰ ਰਮਾਨ ਨਾਲ ਬਹਿ ਜਾ।
ਗੱਲ ਤੇ ਉਹ ਤੇ ਕਿਸੇ ਨੇ ਆਉਣਾ ਹੀ ਨਹੀਂ ਆ ਤੇ ਕੁੱਟਦੇ ਕਾਹਤੋਂ ਆ, ਹੱਥ ਕਾਹਤੋਂ ਚੁੱਕਦੇ ਆ। ਗੱਲ ਫੇਰ ਉਹੀ ਆਪਣੀ ਮੁੜ ਘੁੱਟ ਕੇ ਲੈ ਜਾਣੀ ਆ, ਜਿਹੜੀ ਅਗਲੇ ਦੇ ਮਨ ਦੀ ਗੱਲ ਉਹ ਸਮਝਣੀ ਹੈਨੀ ਆ ਵੀ ਮੇਰਾ ਵੀ ਕੋਈ ਸਤਿਕਾਰ ਬਣਦਾ ਵਾ, ਪਰ ਨਹੀਂ, ਕੁੱਟ ਕੁੱਟ ਕਟਾਪਾ ਕਰ ਲੋ ਰੋਜ਼ ਦਿਹਾੜੀ ਇਹਦਾ।
ਜਲਦੀ ਕੈਮਰਾ ਔਨ ਕਰੋ।
ਲਿਆਓ ਕੈਮਰਾ ਦੋ।
ਸਰ, ਜਲਦੀ ਔਨ ਕਰੋ ਥੋੜਾ ਜਿਹਾ। ਅਸੀਂ ਪਹਿਲਾਂ ਇਹਨਾਂ ਦੀ ਇੰਟਰਵਿਊ ਲੈ ਲਈਏ, ਬਾਅਦ ਵਿੱਚ ਕੋਈ ਹੋਰ ਆ ਜਾਏਗਾ। ਹਾਂਜੀ ਸਰ, ਇੱਧਰ ਲੈ ਕੇ ਆਓ।
ਹਾਂਜੀ, ਸਟਾਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੋਨੀਆ ਗੜਬੜ ਚੈਨਲ ਤੋਂ। ਅੱਜ ਅਸੀਂ ਉੱਥੇ ਆਏ ਹਾਂ ਜਿਨ੍ਹਾਂ ਦੀ ਰੀਲ ਬਹੁਤ ਵਾਇਰਲ ਹੁੰਦੀ ਹੈ, ਮਨਪ੍ਰੀਤ ਦੇ ਘਰ ਆਏ ਹਾਂ। ਆਓ ਤੁਹਾਨੂੰ ਮਨਪ੍ਰੀਤ ਦੇ ਨਾਲ ਮਿਲਾਉਂਦੇ ਹਾਂ।
लेकिन एक सेकंड।
ਮੰਨਾ ਨੂੰ ਪਤਾ ਨਹੀਂ ਕਿੱਥੇ ਗਿਆ ਵਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਇਹਨਾਂ ਨੂੰ ਮਿਲੋ ਮਹਾਨ ਹਸਤੀਆਂ ਨੂੰ ਜੋ ਇੰਸਟਾਗ੍ਰਾਮ ਤੇ ਅੱਜ ਕੱਲ੍ਹ ਬਹੁਤ ਫੇਮਸ ਨੇ, ਇੱਕਦਮ ਟ੍ਰੈਂਡਿੰਗ 'ਚ ਜਾਂਦੇ ਨੇ, ਜੋ ਕਿ ਅੱਜ ਕੱਲ੍ਹ ਘਰ ਘਰ ਦੇ ਵਿੱਚ ਟ੍ਰੈਂਡ ਲੁਕਿਆ ਪਿਆ ਵਾ, ਇੰਸਟਾਗ੍ਰਾਮ ਦੇ ਰਾਹੀਂ ਬਾਹਰ ਆਉਂਦੇ
ਪੁੱਤ ਤੁਸੀਂ
ਅਰੇ ਦੇਵਾ, ਇਹ ਗੜਬੜ ਹੈ ਬਾਬਾ।
ਨੇ। ਤੇ
ਪੁੱਤ ਤੂੰ ਮੈਨੂੰ ਇਹ ਦੱਸ, ਤੂੰ ਹੈ ਕੌਣ ਵਾ, ਕਿੱਥੋਂ ਆਏ ਜੇ?
ਮੈਂ ਆਂਟੀ ਜੀ, ਮੇਰਾ ਨਾਮ ਆ ਸੋਨੀਆ, ਗੜਬੜ ਚੈਨਲ ਤੋਂ ਆਏ ਅਸੀਂ।
ਗੜਬੜ ਚੈਨਲ ਉਹ ਕੀ ਹੁੰਦਾ ਵਾ?
ਹਾਂਜੀ, ਇਹ ਚੈਨਲ ਦਾ ਨਾਂ ਹੈ ਆਂਟੀ ਸਾਡਾ, ਤੇ ਇਹ ਮਨਪ੍ਰੀਤ ਦਾ ਘਰ ਹੈ।
ਹੈ ਤਾਂ ਮਨਪ੍ਰੀਤ ਦਾ ਹੀ ਘਰ ਵਾ, ਪਰ ਮਨਪ੍ਰੀਤ ਨੇ ਤੁਹਾਨੂੰ ਕਿਹਾ ਵੀ ਮੇਰਾ ਘਰ ਵਾ? ਘਰ ਇਹ ਮੇਰਾ ਵਾ, ਜਿੰਨੀ ਦੇਰ ਮੈਂ ਜੀਨੀ ਆ ਨਾ ਤੇ ਰਾਣੋ ਦਾ ਘਰ ਤੇ ਰਾਣੋ ਦਾ ਹੀ ਘਰ ਰਹਿਣਾ ਵਾ। ਮਨਪ੍ਰੀਤ ਬਾਅਦ ਦੀ ਗੱਲ ਵਾ, ਤੁਸੀਂ ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਹੈ।
ਹਾਂਜੀ ਠੀਕ ਆ ਆਂਟੀ ਜੀ। ਮਨਪ੍ਰੀਤ ਤੁਸੀਂ ਹੋ?
ਨਹੀਂ, ਮੇਰੀ ਨੂੰਹ ਵਾ।
ਅੱਛਾ, ਅਸੀਂ ਮਨਪ੍ਰੀਤ ਨੂੰ ਮਿਲਣਾ ਵਾ। ਉਹ ਅੱਜ ਕੱਲ ਇੰਸਟਾਗ੍ਰਾਮ ਤੇ ਬਹੁਤ ਫੇਮਸ ਜਾਂਦੇ ਨੇ, ਟ੍ਰੈਂਡਿੰਗ 'ਚ ਜਾਂਦੀ ਨੇ ਉਹਨਾਂ ਦੀ ਰੀਲ ਸਾਰੀਆਂ।
ये सब क्या देखना पड़ रहा है?
ਹਾਏ ਹਾਏ, ਨਹੀਂ ਮੇਰੇ ਪੁੱਛੇ ਤੋਂ ਬਗੈਰ ਕਿੱਥੇ ਕਿੱਥੇ ਫਿਰਦੀ ਆ? ਹਜੇ ਮੈਨੂੰ ਕਹਿੰਦੀ ਮੈਂ ਕਿਤੇ ਜਾਂਦੀ ਨੀ ਗੀ, ਮੈਨੂੰ ਨੀ ਪਤਾ ਲੱਗਦਾ। ਨੀ ਪਰੇ ਕਰ ਕੁੜੀਏ ਡੰਡਾ ਜਿਹਾ।
शाबाश बेटा, बहुत बढ़िया।
ਫੇਰ ਕੰਮ ਤੁਹਾਡੇ ਚ ਪਤਾ ਨੀ ਕਿੱਥੋਂ ਨਵੇਂ ਚੱਲ ਪਏ ਆ।
ਆਂਟੀ ਜੀ, ਮਾਈਕ ਆ।
ਹੋਊਗਾ ਮੈਂ ਇੱਕ ਆਪਣੇ ਵੱਲ ਹੀ ਰੱਖ, ਮੈਨੂੰ ਨਾ ਮੈਕਾਂ ਮੁੱਕਾਂ ਦੀ ਲੋੜ ਹੈਗੀ।
ਆਂਟੀ ਜੀ, ਉਹ ਕਿਤੇ ਜਾਂਦੇ ਨਹੀਂ ਆ, ਇੱਕ ਉਹਨਾਂ ਦਾ ਇੱਕ ਟੈਲੈਂਟ ਆ ਜੋ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਵਾ। ਦੇਖਣ ਨੂੰ ਤੁਸੀਂ ਵੀ ਸਿੰਪਲ ਲੱਗਣ ਦੇ ਹੋ, ਪਰ ਤੁਹਾਡੀ ਰੀਲ ਬਹੁਤ ਜ਼ਿਆਦਾ ਵਾਇਰਲ ਚੱਲਣ ਦੀ ਹੈ, ਮਿਲੀਅਨ 'ਚ ਜਾਂਦੀ ਹੈ।
ਮੇਰੀ ਗੱਲ ਸੁਣ, ਆ ਰੀਲ ਦਾ ਤਾਂ ਘਰ ਮੇਰੇ ਸਿਆਪਾ ਪਿਆ ਇੰਨਾ, ਤੂੰ ਕਹਿਣ ਡਈ ਬੜੀ ਸੋਹਣੀ ਚੱਲਣ ਡਈ ਆ, ਬਹੁਤ ਸੋਹਣੀ ਚੱਲਣ ਡਈ, ਬਹੁਤ ਸੋਹਣੀ ਕਰਤੂਤ ਕੀਤੀ ਆ।
ਭਾਬੀ ਕੀ ਹੋਇਆ ਵਾ?
ਹਾਂਜੀ, ਮਿਲੋ ਇਹਨਾਂ ਨੂੰ, ਬਹੁਤ ਵੱਡੇ ਸ਼ਖਸੀਅਤ ਆਏ ਨੇ ਜਿਨ੍ਹਾਂ ਦਾ ਇਹ ਜਿਨ੍ਹਾਂ ਦੀ ਰੀਲ ਇੰਨੀ ਜ਼ਿਆਦਾ ਫੇਮਸ ਹੁੰਦੀ ਹੈ, ਟਾਇਲਟ 'ਚ ਮਿਲੀਅਨ 'ਚ ਜਾਂਦੀਆਂ ਨੇ ਰੀਲਾਂ ਇਹਨਾਂ ਦੀਆਂ। ਮਿਲੋ ਇਹਨਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ, ਮੈਂ ਸੋਨੀਆ ਗੜਬੜ ਚੈਨਲ ਤੋਂ।
ਕੀ ਆ ਪੁੱਤ, ਕੀ ਗੱਲ ਵਾ? ਸਤਿ ਸ੍ਰੀ ਅਕਾਲ ਜੀ।
ਤੁਹਾਡੀ ਰੀਲ ਇੰਨੀ ਜ਼ਿਆਦਾ ਵਾਇਰਲ ਹੁੰਦੀ ਨਾ, ਮਿਲੀਅਨ ਤੱਕ ਚੱਲ ਗਈ ਨੇ।
ਕਿਹੜੀ ਰੀਲ ਪੁੱਤ?
ਆਂਟੀ ਤੁਹਾਨੂੰ ਪਤਾ ਨਹੀਂ, ਉਹ ਰੀਲ ਆ ਤੁਹਾਡੀ ਜਿਹੜੀ ਪਰਾਂ ਹੋ ਜਾ ਸੋਹਣੀਏ।
ਹੈਂ ਭਾਬੀ, ਉਹ ਜਿਹੜਾ ਕਿੰਨਾ ਬਹੁਤ ਵੱਡੀ ਦੂਰ ਚਲ ਗਿਆ ਗਾਣਾ।
ਹਾਂਜੀ ਹਾਂਜੀ ਆਂਟੀ, ਤੁਹਾਡੀ ਬਹੁਤ ਰੀਲ ਟ੍ਰੈਂਡਿੰਗ ਵਿੱਚ ਜਾਂਦੀਆਂ ਨੇ, ਤੁਹਾਡੇ 'ਚ ਇੰਨਾ ਟੈਲੈਂਟ ਕੁੱਟ-ਕੁੱਟ ਕੇ ਭਰਿਆ ਵਾ।
ਚੱਲ ਨੀ ਭੈਣਾ, ਸ਼ੁਕਰ ਆ ਧੀਏ, ਸਾਨੂੰ ਤੇ ਪਿੰਡ ਦੇ ਲੋਕੀ ਕਿਤੇ ਜੀਣ ਨਹੀਂ ਦੇਣ ਦੇ, ਟੀਚਰਾਂ ਕਰਦੇ ਸੀ। ਤੁਸੀਂ ਆਏ ਤੇ ਤੁਹਾਡਾ ਬਹੁਤ ਧੰਨਵਾਦ ਵਾ, ਅਸੀਂ ਤੇ ਹੋਰ ਬਣਾਇਆ ਕਰਾਂਗੇ।
ਲੈ ਚੰਗੀ ਭੈਣ ਜੀ ਤੇਰੀ ਗੱਲ ਨਹੀਂ, ਪਰੇ ਕਰ ਕੁੜੀਆ ਇੱਕ ਡੰਡਾ ਜਾ, ਘੜੀ ਕੁ ਪਿੱਛੇ ਮੇਰੇ ਬੂਥੇ ਤੇ ਗਾੜੀ ਡਾਹ ਦੇਣੀ, ਮੇਰਾ ਮੂੰਹ ਭੰਨਣਾ ਤੂੰ ਮਾਰ ਕੇ।
ਆਂਟੀ ਜੀ ਆਵਾਜ਼ ਨਹੀਂ ਆਣੀ ਇਹਦੇ ਵਿੱਚ।
ਭਾਬੀ
ਤੇ ਨਾ ਆਵੇ, ਪਰੇ ਕਰ ਤੂੰ ਇਹਨੂੰ, ਮੈਂ ਭੰਨ ਦੇਣਾ ਨਹੀਂ ਤੇ ਮੱਥੇ ਮਾਰਨਾ ਚੁੱਕ ਕੇ ਤੇਰਾ।
ਭਾਬੀ ਮੇਰੀ
ਮੈਂ
ਆਂਟੀ ਜੀ ਤੁਸੀਂ ਤਾਂ
ਗੱਲ ਸੁਣ,
ਕਿ ਲੈਂਦੀ ਫਿਰਦੀ।
ਬਹੁਤ ਗਰਮ ਹੁੰਦੇ ਆ,
ਉਹ ਤੇ ਵਿਚਾਰੇ ਆਏ, ਤੂੰ ਉਹਨਾਂ ਨੂੰ ਕਿਉਂ ਡਈ ਆਖਣ ਤੂੰ?
ਭੈਣ ਜੀ ਤੇਰਾ ਵੀ ਕੁਛ ਪਤਾ ਨਹੀਂ ਲੱਗਦਾ, ਤੂੰ ਜਿਹੜਾ ਭਾਰਾ ਪਾਸਾ ਵੇਖਦੀ ਉਸ ਵੇਲੇ ਉਲਟ ਕੇ ਉਧਰ ਹੋ ਜਾਨੀ। ਉਹ ਰੀਲਾਂ ਤੋਂ ਤੂੰ ਲੜਾਈ ਕਰਨੀ ਆ, ਮੇਰੇ ਨੌ ਪੁੱਤ ਦੇ ਸਿਰ ਪਾਟ ਗਏ ਤੇ ਹੁਣ ਤੂੰ ਰੀਲਾਂ ਦੇ ਤੈਨੂੰ ਪਤਾ ਵੀ ਉਹ ਚੱਲ ਗਈਆਂ ਤੇ ਤੂੰ ਨੱਚਣ ਲੱਗ ਪਈ, ਐ ਕਰ ਲੱਗ ਪਈ, ਤੇਰਾ ਨੀ ਕੋਈ
ਬਹੁਤ ਗਰਮ ਚੱਲਦੇ ਪਏ ਆ।
ਹਾਏ ਮੈਂ ਤੇ ਆਖਾਂ ਵੀ ਅਸੀਂ ਤੇ ਸੋਹਣੀਆਂ ਸੋਹਣੀਆਂ ਬਣਾਇਆ ਕਰਨੀਆਂ, ਮੈਨੂੰ ਤਾਂ ਹੁਣ ਇਹ ਗੱਲ ਦਾ ਪਤਾ ਨਹੀਂ।
ਪਤਾ ਲੱਗਦਾ। ਬਹੁਤ ਸੋਹਣੀਆਂ ਤੁਸੀਂ, ਜਾ ਫਿਰ ਬਣਾ ਜਾ ਕੇ ਨੱਚ ਜਾ ਕੇ।
ਹਾਏ ਭਾਬੀ ਬਹੁਤਾ ਰੌਲਾ ਨਾ ਪਾ, ਬੁਰੇ ਲੱਗਾਂਗੇ। ਉਹ ਕੀ ਵਿਚਾਰੇ ਆਏ, ਕੀ ਆਖਣਗੇ? ਨਾਲੇ ਮੇਰੀ ਗੱਲ ਸੁਣ, ਕਿਹਦੀ ਗੱਲ ਕਰਨ ਡੇ?
ਆਏ ਰਹਿਣ।
ਕਿਹਦੀ ਕਿਹਦੀ ਵੀਡੀਓ ਪਈ ਹੈ? ਮਨਪ੍ਰੀਤ ਦੀ?
ਅਸੀਂ
ਮੈਡਮ ਜੀ, ਇੰਟਰੋ ਲਓ ਇਹਨਾਂ ਦੀ। ਇੰਟਰੋ ਤੇ ਇੱਥੇ ਲਾਂਡਾ ਪਏ, ਇਹਨਾਂ ਨੂੰ ਸਮਝਾਓ।
ਹਾਂਜੀ ਹਾਂਜੀ ਆਂਟੀ, ਅਸੀਂ ਮਨਪ੍ਰੀਤ ਦੇ ਘਰ ਆਏ ਆ।
ਮਨਪ੍ਰੀਤ ਨੇ ਨਹੀਂ ਪਾਈ।
ਮਨਪ੍ਰੀਤ ਦੀ ਵੀਡੀਓ ਬਹੁਤ ਟ੍ਰੈਂਡਿੰਗ 'ਚ ਜਾਂਦੀਆਂ ਨੇ।
ਲੈ ਭੈਣਾ, ਕਰਾਤੀ ਬੇਇੱਜ਼ਤੀ ਹੁਣ ਮਨਪ੍ਰੀਤ ਦੀ ਦੂਰ ਦੇਸਾਂ ਵਿਦੇਸ਼ਾਂ ਵਿੱਚ। ਸਾਰਾ ਕਸੂਰ ਤੇ ਮਨਜੋਤ ਦਾ ਵਾ, ਤੇ ਹੁਣ ਤੂੰ ਤਾਂ ਮਨਪ੍ਰੀਤ ਦਾ ਨਾਂ ਲਾਤਾ।
ਨਹੀਂ ਮੈਂ ਤਾਂ ਦੋਵਾਂ ਨੂੰ ਝਿੜਕਦੀ ਆ, ਮੈਂ ਜੇ ਮਨਪ੍ਰੀਤ ਮੈਨੂੰ ਆ ਤਾਂ ਉਹ ਵੀ ਮੈਨੂੰ ਪਿਆਰਾ ਤਾਂ ਉਹ ਵੀ ਮੈਨੂੰ ਪਿਆਰੀ, ਮੇਰੇ ਨੌ ਪੁੱਤ ਵਾ, ਮੇਰੇ ਕੋਲ ਦੁੱਪਰ ਆਰੇ ਨੀ ਗੇ। ਪਰ ਇਹ ਆ ਤੁਹਾਡਾ ਤਾਂ ਕੁਛ ਪਤਾ ਨਹੀਂ ਲੱਗਦਾ ਭੈਣ ਜੀ, ਤੂੰ ਕਿੱਧਰ ਨੂੰ ਹੋ ਜਾਨੀ।
ਆਂਟੀ ਤੁਸੀਂ ਤੇ ਇੱਥੇ ਬਹਿਸ ਬਸਾਈ ਕਰਨ ਦੇ, ਸਾਨੂੰ ਮਨਪ੍ਰੀਤ ਨਾਲ ਮਿਲਾਓ, ਅਸੀਂ ਮਨਪ੍ਰੀਤ ਦੀ ਇੰਟਰਵਿਊ ਲੈਣ ਆਏ ਆ।
ਕੋਈ ਨੀ ਮਿਲਾਉਂਦੇ ਆ, ਪਰ ਮੈਂ ਵੀ ਸੱਚਾਈ ਦੱਸਣੀ ਆ ਨਾ, ਕਸੂਰ ਮੇਰੀ ਭਤੀਓ ਨਹੁੰ ਦਾ ਨੀਗਾ ਪੁੱਤ, ਕਸੂਰ ਮੇਰੇ ਭਤੀਏ ਦਾ ਵਾ, ਤੇ ਇਹ ਆ ਉਹਦੀ ਸੱਸ ਭਤੀਓ ਨਹੁੰ ਦੀ, ਮੇਰੀ ਭਰਜਾਈ।
ਹਾਂਜੀ ਠੀਕ ਆ, ਠੀਕ ਆ।
ਇਹ ਮਾਵਾਂ ਧੀਆਂ ਇੱਕ ਪੱਤ ਬਹੁਤ ਕਰਦੀਆਂ।